ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਇਆ ਆ ਬਿਕਰਮ ਬਦਮਾਸ਼, ਹਨਾ? ਤੇ ਜਿੱਦਾਂ ਵੀ ਬਿਕਰਮ ਬਦਮਾਸ਼ ਦੇ ਨਾਂ ਤੋਂ ਤਾਂ ਤੁਸੀਂ ਜਾਣ ਹੀ ਗਏ ਆ ਕੌਣ ਆ, ਵੀ ਕਿ ਬਦਮਾਸ਼ੀ ਬਾਰੇ ਗੱਲ ਕਰਨੀ ਹੋਣੀ ਆ। ਤੇ ਇਹ ਇੱਦਾਂ ਕਰਦਾ, ਭੈਣਾਂ ਬਣਾ ਕੇ ਭੈਣਾਂ ਨੂੰ ਫਿਰ ਗਾਲਾਂ ਕੱਢਦਾ। ਪਹਿਲਾਂ ਭੈਣਾਂ ਤੋਂ ਪੈਸੇ ਖਾਂਦਾ ਆ, ਫਿਰ ਉਹ ਭੈਣਾਂ ਨੂੰ ਪੈ ਗਾਲਾਂ ਕੱਢਦਾ ਆ। ਤੇ ਨਹੀਂ ਯਕੀਨ ਆਉਂਦਾ ਤਾਂ ਮੈਂ ਵਿਦ ਪ੍ਰੂਫ ਕਹੂੰਗੀ। ਮੈਂ ਰੂਮੀ ਭਾਈ ਦੀ ਵੀਡੀਓ ਦੇ ਵਿੱਚੋਂ ਕਲਿੱਪ ਲਏ ਆ ਥੋੜ੍ਹੇ ਜਿਹੇ, because ਜਿਹੜੀ ਇਹਦੇ ਇਹਨੇ ਭੈਣ ਬਣਾਈ ਸੀ, ਉਹ ਉਸ ਭੈਣ ਨੇ ਫਿਰ ਰੋਮੀ ਭਾਜੀ ਨੂੰ ਕਾਲ ਕੀਤੀ ਵੀ ਮੈਨੂੰ ਇਹ ਤੰਗ ਕਰਦਾ ਹੈ, ਹੈ ਨਾ? ਰੋਮੀ ਭਾਜੀ ਨਾਲ ਉਹਦੀ ਗੱਲ ਹੋਈ ਸਾਰੀ, ਅਤੇ ਇਸ ਕਰਕੇ ਮੈਂ ਉਹਦੇ 'ਚੋਂ ਕੁਛ ਕੁ ਕਲਿੱਪ ਲਏ ਆ ਅਤੇ ਬਾਕੀ ਬ ਵਿਚਾਰ ਬਾਕੀ ਆਪਣੇ ਆ। ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਣੇ ਵਿਚਾਰ ਵੀ ਤੁਹਾਡੇ ਕੀ ਵਿਚਾਰ ਆ, ਹੈ ਨਾ? ਇੱਦਾਂ ਦੇ ਇਹਨੂੰ ਭਰਾ ਬਣਾਉਣਾ ਚਾਹੀਦਾ ਜਾਂ ਨਹੀਂ?
ਉਹਨਾਂ ਨੂੰ ਕਿਸੇ ਨੇ ਰੋਂਗ ਨੰਬਰ ਤੋਂ ਫੋਨ ਕੀਤਾ ਮੇਰੇ ਬਾਰੇ। ਉਹਨਾਂ ਨੇ ਵੈਸੇ ਮੇਰਾ ਨਾਮ ਨਹੀਂ ਲਿਆ, ਮੈਨੂੰ ਨਹੀਂ ਪਤਾ ਉਹ ਕੌਣ ਸੀ ਬੰਦਾ ਉਹਨਾਂ ਨੂੰ ਫੋਨ ਕਰਦਾ। ਮੇਰੇ ਕੋਲ ਰਿਕਾਰਡਿੰਗ ਵੀ ਪਈ, ਉਹਨਾਂ ਨੇ ਮੈਨੂੰ ਰਿਕਾਰਡਿੰਗ ਵੀ ਭੇਜੀ ਸੀ ਵਿਕਰਮ ਉਹਨਾਂ ਨੇ, ਤੇ ਉਹ ਮੇਰੇ ਬਾਰੇ ਜਾਣੀ ਕਿ ਉਲਟ ਵਗੈਰਾ ਏਦਾਂ ਗਲਤ ਬੋਲਦੇ ਸੀਗੇ। ਮੈਂ ਵਿਕਰਮ ਉਹਨਾਂ ਨੂੰ ਸਾਲ ਤੋਂ ਹੀ ਜਾਣਦੀ, ਇੱਦਾਂ YouTube ਤੋਂ ਮਿਲੇ ਸੀਗੇ। ਮੈਂ ਨੀਦਰਲੈਂਡ ਰਹਿੰਦੀ ਹਾਂ।
ਅੱਛਾ ਜੀ।
ਤੇ ਫੈਮਿਲੀ ਨਾਲ, ਹਾਂਜੀ, ਬੱਚੇ ਆ ਮੇਰੇ ਦੋ। ਤੇ ਉਹ ਚਲੋ ਜਿੱਦਾਂ ਅਮ, ਗੱਲਬਾਤ ਹੋਣ ਲੱਗ ਗਈ ਵੀ ਥੋੜੀ ਬਹੁਤੀ ਹੈਲਪ ਵੀ ਕਰਦੇ ਰਹੇ ਜਾਂ ਕਿੱਦਾਂ ਹਨਾ, ਚਲੋ ਭਰਾ ਬਣ ਗਿਆ, ਵਧੀਆ ਫੈਮਿਲੀ ਨਾਲ ਰਿਲੇਸ਼ਨ ਹੋ ਗਿਆ। ਤੇ ਹੁਣ ਉਹ ਆ ਲਾਸਟ ਥੋੜੇ ਦਿਨ ਹੀ ਹੋਏ ਆ ਕਿ ਕਿਸੇ ਨੇ ਉਹਨਾਂ ਨੂੰ ਫੋਨ ਕਰਕੇ ਕਹਿਤਾ ਕਿ ਤੂੰ ਕੁੜੀ ਤੋਂ ਪੈਸੇ ਮੰਗਵਾਉਣਾ ਤੂੰ। ਉਹ ਮੈਨੂੰ ਨਹੀਂ ਪਤਾ, ਇਨ- ਉਹ ਜਦੋਂ ਅਸੀਂ ਉਸ ਨੰਬਰ ਤੇ ਕਾਲ ਕੀਤੀ ਆ ਦੁਬਾਰਾ।
ਇਹ ਕੁੜੀ ਆ ਜਿਹੜੀ ਨੀਦਰਲੈਂਡ 'ਚ ਰਹਿੰਦੀ ਆ, ਵੀ ਇਹਦੀ ਫੈਮਿਲੀ ਆ, ਦੋ ਬੱਚੇ ਆ, ਹੈ ਨਾ? ਅਤੇ ਇਹਨੂੰ ਇਹ ਬਿਕਰਮ ਨੇ ਭੈਣ ਬਣਾਇਆ ਆ, ਹੈਂ? ਅਤੇ ਇਹਦੇ ਤੋਂ ਖਾਧਾ ਉਹਨੇ ਪੰਜ ਲੱਖ ਰੁਪਈਆ, ਹੈਂ? ਹੁਣ ਉਹ ਇਹ ਪੈਸੇ ਦੇਣੋਂ ਹਟ ਗਈ ਅਤੇ ਹੁਣ ਉਹ ਇਹਨੂੰ ਜਾਣੀ ਬਲੈਕਮੇਲ ਕਰਦਾ ਆ। ਬਲੈਕਮੇਲ ਇੱਦਾਂ ਕਰਦਾ ਆ, ਜਦੋਂ ਤਾਂ ਇਹਨਾਂ ਦੀ ਸੀਗੀ ਤਾਂ ਉਹ ਫੋਨ ਕਰਦੀ ਸੀ, ਵੀਡੀਓ ਕਾਲਾਂ ਕਰਦੀ ਸੀ, ਸਾਰਿਆਂ ਨਾਲ ਗੱਲ ਕਰਦੀ ਸੀ, ਤਾਂ ਉਹ ਤੋਂ ਉਹਨੇ ਸਕਰੀਨਸ਼ਾਟ ਲੈ ਲਿਆ, ਉਹ ਫੋਟੋਆਂ ਲਾਉਂਦਾ। ਆਹ ਕੁੜੀ ਨੇ ਦਿੱਤੇ ਸਕਰੀਨਸ਼ਾਟ, ਯਾਨੀ ਕਿ ਹੋਰ ਵੀ ਬਹੁਤ ਟਰਾਂਜ਼ੈਕਸ਼ਨ ਆ ਜਿੱਥੇ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਡੇਢ ਲੱਖ, ਜਾਣੀ ਇੰਨੇ ਪੈਸੇ ਉਹ ਕੁੜੀ ਨੇ ਇਹਨੂੰ ਪਾਏ ਆ ਅਤੇ ਉਹ ਰਸੀਦਾਂ ਉਹਨੇ ਭੇਜੀਆਂ ਆ, ਹੈ ਨਾ? ਉਹ ਸਾਰੇ ਪ੍ਰੂਫ ਹੈਗੇ ਆ। ਐਵੇਂ ਨਾ ਕਹਿ ਦਿਓ ਵੀ ਬਾਅਦ 'ਚ ਕਮੈਂਟ ਬੈਡ ਕਮੈਂਟ ਕਰਨ ਵਾਲੇ, ਨਹੀਂ ਨਹੀਂ ਇਹ ਤਾਂ ਝੂਠ ਬੋਲਦੀ ਆ। ਇਹ ਉਹੀ ਭੈਣਾਂ ਆ ਜਿਹੜੀਆਂ ਸਾਡੇ ਵਰਗੇ ਜਦੋਂ ਕਮੈਂਟ ਕਰਦੇ ਆ ਨਾ, ਉਹਨਾਂ ਨੂੰ ਥੱਲੇ ਕਹਿੰਦੀਆਂ ਤੁਹਾਨੂੰ ਕੀ ਤਕਲੀਫ ਆ। ਅਤੇ ਅੱਜ।
ਜਦੋਂ ਉਹ ਭੈਣ ਦਾ ਹੱਥ ਤੰਗ ਹੋ ਗਿਆ ਹੈ ਨਾ, ਜਿੰਨਾ ਚਿਰ ਤੋਂ ਪੈਸੇ ਪਾਈ ਗਈ ਠੀਕ ਹੈ, ਜਦੋਂ ਉਹ ਭੈਣ ਦਾ ਹੱਥ ਤੰਗ ਹੋ ਗਿਆ ਅਤੇ ਹੁਣ ਉਹਨੂੰ ਬੈਡ ਕਮੈਂਟ ਕਰਨ ਲੱਗ ਗਿਆ। ਟਿਕਟੋਕ 'ਤੇ I D ਬਣਾ ਕੇ ਇੱਦਾਂ ਦੇ ਕਮੈਂਟ ਕਰਦਾ, ਜਿਹੜੀ ਸਕਰੀਨਸ਼ਾਟ ਲਾਇਆ ਹੈ ਨਾ, ਇਹ ਕਮੈਂਟ ਕਰਦਾ ਹੈ ਵੀ ਆਹ ਗਸਤੀ ਆ, ਆਹ ਇੱਦਾਂ ਆ, ਹੈ ਨਾ। ਅਤੇ ਦੇਖ ਲਓ ਤੁਸੀਂ, ਆਹ ਇਹਦੀ ਵਰਡਿੰਗ ਆ, ਹੈ ਨਾ। ਅਤੇ ਮੂਹਰੇ ਹੋਰ ਤੁਹਾਨੂੰ ਮੈਂ ਮੂਹਰੇ ਹੋਰ ਵੀ ਕਾਲ ਰਿਕਾਰਡਿੰਗ ਆ ਕਿਸੇ ਦੀ ਅਤੇ ਉਹਨੂੰ ਉਹਦੇ ਰਿਸ਼ਤੇਦਾਰ ਦੀ, ਉਹਨੂੰ ਇਹ ਗਾਲਾਂ ਦੇਖੋ ਕਿੱਦਾਂ ਕੱਢਦਾ, ਦੇਖਿਓ ਜਰਾ।
ਲੱਗਦਾ ਤੂੰ ਤੂੰ ਕੀ ਆ? ਕੀ ਲੱਗਦਾ? ਲੀਰ ਆ ਤੂੰ, ਲੀਰ ਆ ਤੂੰ, ਲੀਰ ਆ। ਤੇਰੀ ਦਾ ਤੇਰੀ ਦਾ ਤੂੰ ਸਾਰਾ ਨੈਟ ਤੇ ਕੁੜੀਆਂ ਨਾਲ ਗੱਲਾਂ ਕਰਦਾ। ਤੂੰ ਹੈ ਕੌਣ ਆ? ਤੇਰੀ ਮਾਂ ਦੀ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦਾ, ਤੇਰੀ ਮਾਂ ਦੇ ਮੈਂ ਭੈਣ ਤੇਰੀ ਭੈਣ ਦੀ ਲੀਰ ਨਾ ਹੋਵੇ। ਸਸਤਾ ਡਰਾਈਵਰ, ਸਸਤਾ ਡਰਾਈਵਰ, ਸਸਤਾ।
ਜਦੋਂ ਅਸੀਂ ਸਾਰੇ ਸਮਝਾਉਂਦੇ ਹਾਂ ਨਾ, ਸਾ ਜੇ ਕੋਈ ਕਮੈਂਟ ਵੀ ਕਰ ਦਿੰਦਾ ਆ ਨਾ, ਤਾਂ ਜਿਹੜੇ ਇਹਦੇ ਫੈਨਸ ਹੁੰਦੇ ਆ ਉਹ ਸਾਨੂੰ ਆ ਕੇ ਬੈ ਕਮੈਂਟ ਕਰਨ ਲੱਗ ਜਾਂਦੇ ਵੀ ਤੁਹਾਨੂੰ ਕੀ ਤਕਲੀਫ ਆ। ਕੋਈ ਗੱਲ ਨਹੀਂ, ਹੋਣੀ ਆ ਤਾਂ ਤੁਹਾਡੇ ਨਾਲ ਵੀ ਇੱਦਾਂ ਹੀ ਆ, ਜਿਹੜੇ ਜਿਹਨੇ ਪੈਸੇ ਪਾਏ ਆ ਉਹਨਾਂ ਦਾ ਇਹੀ ਹਾਲ ਹੋਣਾ ਆ। ਇੱਕ ਨਾ ਇੱਕ ਦਿਨ ਤਾਂ ਤੁਸੀਂ ਆਉਣਾ ਤਾਂ ਸਾਡੇ ਕੋਲ ਹੀ ਆ, ਹੈ ਨਾ। ਅਤੇ ਦੇਖ ਲਓ ਤੁਸੀਂ ਆਪ ਆਪਣੇ ਕੀ ਕਹਿੰਦੇ ਹੁੰਦੇ, ਜਿਨ੍ਹਾਂ ਨੂੰ ਤੁਸੀਂ ਮਹਾਨ ਬਣਾਇਆ ਇਨਫਲੂਐਂਸਰ, ਉਹਨਾਂ ਦੀਆਂ ਹਰਕਤਾਂ ਦੇਖ ਲਓ, ਉਹਨਾਂ ਦੇ ਗਾਲਾਂ ਦੇਖੋ ਜਰਾ। ਨਾਲੇ ਤਾਂ ਤੁਸੀਂ ਪੈਸੇ ਪਾਉਂਦੀਆਂ ਆ, ਹੈ ਨਾ, ਨਾਲੇ ਤੁਸੀਂ ਹੁਣ ਗਾਲਾਂ ਖਾਂਦੀਆਂ ਆ, ਹੈ ਨਾ। ਸਾਡੀ ਕੋਈ ਭੈਣ ਭਰਾ ਕਾਹਤੇ ਨਹੀਂ ਇੱਦਾਂ ਦਾ ਬਣਦਾ ਹੈਗਾ ਵੀ ਜਿਹੜਾ ਸਾਨੂੰ ਵੀ ਪੰਜ ਪੰਜ ਲੱਖ ਰੁਪਈਆ, ਪੰਜ ਲੱਖ ਰੁਪਈਆ ਉਹ ਕੁੜੀ ਨੇ ਖਵਾ ਤਾ ਇਹਨੂੰ ਭੈਣ ਬਣ ਕੇ। ਦੱਸੋ, ਜਦੋਂ ਉਹ ਇਹਦੇ ਟੱਬਰ ਨਾਲ ਗੱਲ ਕਰਦੀ ਸੀ ਵੀਡੀਓ 'ਤੇ, ਇਸੇ ਉਹਦੀ ਵੀਡੀਓ ਬਣਾ ਲੈਂਦਾ ਸੀ, ਸਕਰੀਨਸ਼ਾਟ ਲੈ ਲੈਂਦਾ ਸੀ, ਫੋਟੋਆਂ ਖਿੱਚ ਲੈਂਦਾ ਸੀ ਅਤੇ ਉਹ ਫੋਟੋਆਂ ਵਾਇਰਲ ਕਰਕੇ ਹੁਣ ਕਹਿੰਦਾ ਵੀ ਤੂੰ ਮੈਨੂੰ ਪੈਸੇ ਕਾਹਤੇ ਪਾਉਣੋਂ ਹਟ ਗਈ, ਪਾ ਪੈਸੇ। ਵਿਕਰਮ, ਹੁਣ ਤੇਰਾ ਤਾਂ ਨੰਬਰ ਲੱਗ ਗਿਆ, ਕਿਉਂਕਿ ਤੇਰਾ ਅਸੀਂ ਬੜਾ ਇਹਨਾਂ ਨੂੰ ਸਮਝਾਇਆ ਸੀ, ਰੂਮੀ ਭਾਜੀ ਉਹਨਾਂ ਨੂੰ ਕਹੀ ਜਾਂਦੇ ਹੁੰਦੇ ਸੀ ਵੀ ਨਹੀਂ ਨਹੀਂ ਉਹ ਇੱਦਾਂ ਕਰਦਾ, ਉਹਨੂੰ ਨੱਥ ਪਾਓ। ਹੁਣ ਤੂੰ ਬਚ ਕੇ ਰਹੀਂ ਜਰਾ, ਹੈ ਨਾ। ਤਾਂ ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ, ਅਤੇ ਤੁਸੀਂ ਵੀ ਇੱਦਾਂ ਦੇ ਛਪਰੀਆਂ ਤੋਂ ਜਰਾ ਕੁ ਸਾਵਧਾਨ ਰਿਹਾ ਕਰੋ, ਹੈ ਨਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।